ਸਾਹਿਬ ਕਹਿੰਦੇ ਮੈਂ ਇਹ ਹਰਜਨ ਤਾਰ ਤੇ ਜਨਕ ਰਾਜ ਜੀ ਨੂੰ ਸਾਨੂੰ ਬਾਬਾ ਜੀ ਨੇ ਬਚਨ ਕਰ ਦਿੱਤਾ, ਭਾਈ ਜਾਓ ਤੁਸੀਂ ਨਾ ਨੈਣਾ ਦੇਵੀ ਦੇਗ ਕਰਾ ਕੇ ਆਓ।
ਜੀ।
ਬਹੁਤ ਸਾਲ ਪੁਰਾਣੀ ਗੱਲ ਹੈ। ਕਹਿੰਦੇ ਅਸੀਂ ਤਿੰਨੋਂ ਜਣੇ ਚਲੇ ਗਏ। ਜਦੋਂ ਨੈਣਾ ਦੇਵੀ ਮੰਦਿਰ ਦੇ ਕੋਲ 4-5 ਪੌੜੀਆਂ ਰਹਿ ਗਈਆਂ ਤਾਂ ਕਹਿੰਦੇ 5-6 ਸਾਲ ਦੀ ਕੰਨਿਆ ਭੱਜੀ ਹੋਈ ਆਈ, ਵਿੱਚੋਂ ਭਰ ਕੇ ਉਹ ਐਂ ਛੱਕ ਕੇ ਇੱਕਦਮ ਲੰਘ ਗਈ। ਹੁਣ ਤਿੰਨੇ ਜਣੇ ਸੋਚਦੇ ਆ ਵੀ ਇਹਦਾ ਜੁੱਠੀ ਕਰਤੀ। ਫਿਰ ਜਨਕ ਰਾਜ ਜੀ ਕਹਿੰਦੇ ਵੀ ਕੋਈ ਨਹੀਂ, ਕੰਨਿਆ ਆਈਆਂ, ਕੋਈ ਗੱਲ ਨਹੀਂ ਹੈਗੀ। ਉਹਨਾਂ ਜਾ ਕੇ ਅਸੀਂ ਅਰਦਾਸ ਕਰਿਆ ਆਏ, ਉੱਥੇ ਪ੍ਰਸ਼ਾਦ ਕਰਾਇਆ। ਆ ਕੇ ਬਾਬਾ ਜੀ ਕੋਲ ਹੰਸਾਲੀ ਸਾਹਿਬ ਆਏ ਤਿੰਨੋਂ। ਤਾਂ ਬਾਬਾ ਜੀ ਕਹਿੰਦਾ ਬਹੁਤ ਖਿੜਖੜਾ ਕੇ ਹੱਸੇ। ਹੋਰ ਭਾਈ ਕਹਿੰਦੇ ਕਿਵੇਂ ਰਿਹਾ? ਜਨਕ ਰਾਜ ਜੀ ਨੂੰ ਬਚਨ ਕਰਦੇ ਆ। ਹੋਰ ਜਨਕ ਜੀ ਕਹਿੰਦੇ ਕਿਵੇਂ ਰਿਹਾ? ਕਹਿੰਦੇ ਮਹਾਰਾਜ ਹੋਰ ਤਾਂ ਸਭ ਠੀਕ ਰਿਹਾ, ਭਾਈ ਕੰਨਿਆ ਵਿੱਚੋਂ ਛੱਕ ਗਈ ਸੀ ਆ ਕੇ। ਬਾਬਾ ਜੀ ਕਹਿੰਦੇ ਉਹ ਤਾਂ ਭਾਈ ਨੈਣਾ ਦੇਵੀ ਆਪ ਤੇ।
ਨੇ ਤੁਹਾਡੇ ਵਰਗਾ ਮੈਨੂੰ ਮਿਲਣਾ ਨਹੀਂ ਕੋਈ, ਸਾਧੂ ਸਭ ਚੰਗੇ ਨੇ ਤੇਰੇ ਜਿਹਾ ਮੈਨੂੰ ਮਿਲਣਾ ਨਹੀਂ ਕੋਈ।
ਜੀ।
ਤੁਸੀਂ ਦੇਖੋ ਇਹ ਮਹਾਂਪੁਰਖਾਂ ਦਾ, ਇਹਨਾਂ ਦਾ ਕਿਹਾ ਪੂਰੇ ਕੁੱਲ ਕਾਇਨਾਤ 'ਚ ਚੱਲਦਾ ਜੀ।
ਜੀ।
ਮੈਂ ਤੁਹਾਨੂੰ ਇੱਕ ਆਪ ਬੀਤੀ ਗੱਲ ਦੱਸਦਾ। ਜਦੋਂ ਕਰੋਨਾ ਹੋਇਆ ਨਾ ਜੀ ਬਹੁਤ, ਤਾਂ ਹਰ ਕੋਈ ਤੁਹਾਨੂੰ ਪਤਾ ਮੂੰਹ 'ਤੇ ਪੱਟੀ ਬੰਨ੍ਹਦਾ ਸੀ। ਮੈਂ ਦਫੇੜਾ ਸਾਹਿਬ ਬਾਬਾ ਜੀ ਕੋਲ ਗਿਆ, ਮੈਂ ਮੂੰਹ ਆਹ ਪਰਨਾ ਆਹ ਬੰਨ੍ਹਿਆ ਹੋਇਆ ਸਿੱਧਾ। ਬਾਬਾ ਜੀ ਮੈਨੂੰ ਕਹਿੰਦੇ ਤੰਨੇ ਲਾ ਦੇ ਇਹ, ਜੇ ਲਾਉਂਗਾ ਕਹਿੰਦੇ ਫੇਰ ਉਹ ਕਰੋਨਾ ਇਹ ਨਹੀਂ ਹੁੰਦਾ, ਤੈਂ ਨਹੀਂ ਲਾਉਣਾ ਹੈਗਾ।
ਜੀ।
ਚਲੋ ਸਾਨੂੰ ਸਾਡੇ ਘਰਦਿਆਂ ਨੇ ਵੀ ਕਹਿਣਾ ਵੀ ਤੁਸੀਂ ਬਿਮਾਰ ਰਹਿੰਦੇ, ਸਿਹਤ ਠੀਕ ਨਹੀਂ। ਮੈਂ ਕਹਿੰਦਾ ਜੋ ਮਹਾਰਾਜ ਦਾ ਹੁਕਮ ਹੋ ਗਿਆ ਉਹਨਾਂ ਦੇ ਹੁਕਮ 'ਚ ਹੀ ਰਹਿਣਾ। ਫਿਰ ਦੇਖੋ ਸਭ ਤੋਂ ਬੜੀ ਕਰਾਮਾਤ ਕਿਆ ਵਰਤੀ। ਮੈਂ ਕਈ ਵਾਰ ਲੰਘਿਆ ਉਸ ਤੋਂ ਪੁਲਿਸ ਵਾਲੇ ਨਾਕੇ ਕੋਲੋਂ, ਹੋਰਾਂ ਕੋਲ, ਕਦੇ ਕਿਸੇ ਨੇ ਨਹੀਂ ਰੋਕਿਆ। ਅਸੀਂ ਕਿਸਾਨ ਭਵਨ ਤੋਂ 35 ਸੈਕਟਰ ਬੈਂਕ ਦੇ ਵਿੱਚ ਆਪਣਾ ਸਰਕਾਰੀ ਕੰਮ ਆਏ, ਮੇਰੇ ਨਾਲ ਮੇਰੇ ਦੋ ਕੁਲੀਗ ਸੀ।
ਜੀ। ਜੀ।
ਜਦੋਂ ਆ ਕੇ ਅਸੀਂ ਬੈਂਕ ਤੋਂ ਬਾਹਰ ਨਿਕਲੇ ਤਾਂ ਚੰਡੀਗੜ੍ਹ ਦੀ ਇਨਫੋਰਸਮੈਂਟ ਟੀਮ ਚਲਾਨ ਕਰ ਰਹੀ ਸੀ। ਤੁਹਾਨੂੰ ਪਤਾ ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਚਲਾਨ ਕਰਦੀ ਸੀ, ਫੋਟੋ ਖਿੱਚ ਕੇ ਨਾਲ ਹੀ 500 ਰੁਪਏ ਦਾ ਚਲਾਨ ਕਰ ਦਿੰਦੀ ਸੀ।
ਹਾਂਜੀ।
ਜਦੋਂ ਮੈਂ ਬਾਹਰ ਨਿਕਲੇ, ਬਾਕੀ ਦੋਵਾਂ ਨੇ ਤਾਂ ਮੇਰੇ ਕੁਲੀਗ ਨੇ ਉਹ ਲਾਏ ਹੋਏ ਸੀ ਮੂੰਹ 'ਤੇ, ਇਹ ਮਾਸਕ ਲਾਏ ਹੋਏ ਸੀ।
ਜੀ।
ਮੈਂ ਕੋਈ ਮਾਸਕ ਨਹੀਂ ਲਾਇਆ ਸੀ, ਆਪ ਮਹਾਰਾਜ ਦੇ ਹੁਕਮ ਸੀ। ਤਾਂ ਇੱਕ ਬੰਦੇ ਦਾ ਚਲਾਨ ਕੀਤਾ ਉਹਦਾ, ਉਹ ਮੈਨੂੰ ਇੱਕ ਇੰਸਪੈਕਟਰ ਕਹਿੰਦਾ ਜੀ ਇਹਨਾਂ ਦੇ ਇਨਫੋਰਸਮੈਂਟ ਵਿੰਗ ਦਾ ਵੀ ਤੁਸੀਂ ਵੀ ਲੱਗੋ ਇੱਥੇ। ਅਤੇ ਜਦ ਮੇਰਾ ਚਲਾਨ ਖਿੱਚਣ ਲੱਗੇ, ਮੈਂ ਇੱਕ ਸੈਕਿੰਡ ਲਈ ਬਾਬਾ ਜੀ ਨੂੰ ਧਿਆਇਆ ਹੈ, ਮਹਾਰਾਜ ਮੈਂ ਤਾਂ ਤੁਹਾਡਾ ਹੁਕਮ ਮੰਨਿਆ ਵੀ ਡੰਡ ਲੱਗੂਗਾ।
ਜੀ।
ਉਹ ਜਦੋਂ ਉਹਨਾਂ ਤੋਂ ਬੜਾ ਅਫਸਰ ਆਇਆ, ਕਹਿੰਦਾ ਨਾ ਰਹਿੰਦੇ ਸਰਦਾਰ ਜੀ, ਕਹਿੰਦੇ ਤੁਸੀਂ ਜਾਓ ਪਰ ਤੁਹਾਨੂੰ ਬੇਨਤੀ ਹੈ ਵੀ ਗਾਹਾਂ ਨੂੰ ਇਹ ਕੰਮ ਨਾ ਕਰਿਓ, ਕਹਿੰਦੇ ਵੀ ਗਾਹਾਂ ਨੂੰ ਲਾ ਕੇ ਰੱਖਿਓ। ਤਾਂ ਮੇਰਾ ਨਾ ਨਾਲ ਸਾਥੀ ਅਸ਼ੀਸ਼ ਹੈ, ਮੈਨੂੰ ਪੁੱਛ ਰਿਹਾ, ਕਹਿੰਦਾ ਧੰਨਾ ਜੀ ਇਹ ਗੱਲ ਕਿੱਦਾਂ ਹੋ ਗਈ? ਸਰ ਕਹਿੰਦਾ ਇਹ ਕਿਆ ਗੱਲ ਹੋ ਗਈ? ਤਾਂ ਮੇਰੇ ਨਾਲ ਇੱਕ ਹੋਰ ਦੂਸਰਾ ਦੋਸਤ ਹੈ ਅਮਰਿੰਦਰ, ਉਹ ਵੀ ਬਾਬਾ ਜੀ ਕੋਲ ਹੰਸਾਲੀ ਸਾਹਿਬ ਅਤੇ ਗੰਡਵਾ ਸਾਹਿਬ ਬਹੁਤ ਜਾਂਦਾ। ਉਹਨੇ ਬੜੀ ਪਿਆਰੀ ਗੱਲ ਕਹੀ, ਕਹਿੰਦਾ ਤੈਨੂੰ ਪਤਾ ਹੈ ਜਿਹੜੇ ਇਹਨਾਂ ਦੇ ਮਾਲਕ ਹੈ, ਉਹਨਾਂ ਦੀ ਕੁੱਲ ਕਾਇਨਾਤ ਚੱਲਦੀ ਹੈ, ਕੁੱਲ ਸ੍ਰਿਸ਼ਟੀ ਦੇ ਮਾਲਕ ਹੈ, ਜਿਹਨਾਂ ਦੇ ਆਪੇ ਹੱਥ 'ਚ ਸਭ ਕੁਛ ਹੈ, ਉਹ ਕਿਆ ਨਹੀਂ ਕਰ ਸਕਦੇ।
ਬਾਬਾ ਜੀ।
ਚੜਾਵੇ ਦੀ ਮਾਇਆ ਨਾ ਇਹ ਸਹੀ ਜਗ੍ਹਾ ਹੀ ਲੱਗਣੀ ਚਾਹੀਦੀ ਹੈ। ਅੰਸਾਰੀ ਸਾਹਿਬ ਭਗਵਾਨ ਜੀ ਵੀ ਬਚਨ ਕਰਿਆ ਕਰਦੇ ਸੀ ਵੀ ਜੇ ਸੇਵਾ ਦੀ ਮਾਇਆ ਨਾ ਜੇ ਇਕੱਠੀ ਹੋ ਜੇ ਤਾਂ ਓਸ ਹੈ, ਜੇ ਖਿੰਡ ਜੇ ਤਾਂ ਕਹਿੰਦੇ ਰਾਧ ਹੈ। ਫਿਰ ਇਹਨਾਂ ਨੇ ਅਰਦਾਸ ਕਰਨ ਦੀ ਬਹੁਤ ਬੜੀ ਜੁਗਤੀ ਸਿਖਾਈ ਹੈ ਮਹਾਰਾਜ ਜੀ ਨੇ। ਕਦੇ ਨਹੀਂ ਕਹਿਣਾ ਵੀ ਅਰਦਾਸ ਕਰਨ ਚੱਲੇ, ਕਹਿਣਾ ਆਓ ਆਪਾਂ ਭਾਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਹਾੜੇ ਕੱਢੀਏ। ਇੱਕੋ ਬਚਨ ਬਾਰ-ਬਾਰ ਕਰਨਾ, ਇਹ ਸਭ ਜੋਰਾਵਰ ਪਾਤਸ਼ਾਹ, ਹੇ ਸਭ ਤੋਂ ਜੋਰਾਵਰ ਪਾਤਸ਼ਾਹ, ਤੇਰੇ ਜੋਰ ਦੇ ਹਾੜੇ ਹਾੜੇ, ਤੇਰੇ ਜੋਰ ਦੇ ਹਾੜੇ ਹਾੜੇ, ਤੇਰੇ ਜੋਰ ਦੇ ਹਾੜੇ ਹਾੜੇ। ਇਹਨਾਂ ਅੰਦਰੋਂ ਭਿੱਜ ਕੇ ਬੇਨਤੀ ਕਰਦੇ ਸੀ। ਅਸੀਂ ਲੋਕ ਉਹ ਕਰਦੇ ਨਹੀਂ ਹੈਗੇ। ਅਸੀਂ ਤਾਂ ਇੱਕ ਫਾਰਮੈਲਿਟੀ ਸੇ ਕਹਿੰਦੇ ਅਰਦਾਸ ਕਰੀ ਹੈ। ਜਦ ਅੰਦਰੋਂ ਜਾਏ ਗੁਰੂ ਸਾਹਿਬ ਤਾਂ ਜਦੇ ਸੁਣਦਾ ਹੈ। ਗੁਰੂ ਸਾਹਿਬ ਨੇ ਬਾਣੀ 'ਚ ਤਾਂ ਹੀ ਉਚਾਰਿਆ, ਸਰਬ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ।
ਜੀ।
ਪੁੱਛਿਆ ਸੀ ਸਿੱਖਾਂ ਨੇ, ਮਹਾਰਾਜ ਕਿਉਂ ਹੈ? ਕਹਿੰਦੇ ਮੇਰਾ ਸਿੱਖ ਭਾਵਨਾ ਨਾਲ ਅਰਦਾਸ ਤਾਂ ਕਰੇ ਵੀ ਸਾਨੂੰ ਦੇਣ ਲੱਗੇ ਦੇਰ ਨਾ ਹੋ ਜਾਵੇ।
ਜੀ।
ਹੁਣ ਸਾਡੇ ਕੰਮ ਕਿਉਂ ਨਹੀਂ ਹੁੰਦੇ? ਭਰੋਸਾ ਹੀ ਨਹੀਂ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ। ਬਾਬਾ ਜੀ ਤਾਂ ਹੀ ਕਹਿਣਾ, ਸਭ ਤੇ ਬੜੇ ਜ਼ੋਰ, ਹੇ ਜੋਰਾਵਰ ਪਾਤਸ਼ਾਹ, ਤੇਰੇ ਜੋਰ ਦੇ ਹਾੜੇ ਹਾੜੇ, ਤੇਰੇ ਜੋਰ ਦੇ ਹਾੜੇ।